ਜਨਾਬ, ਇਹ ਤਾਂ ਕੁਦਰਤ ਹੈ, ਇਹਨੇ ਤਾਂ ਆਪਣੇ ਆਪ ਨੂੰ ਬੈਲੈਂਸ ਕਰ ਹੀ ਲੈਣਾ ਹੈ। ਆਓ ਦੇਖਦੇ ਹਾਂ ਮਨੁੱਖ ਨੇ ਕਿਸ ਤਰ੍ਹਾਂ ਪਾਣੀ ਨੂੰ ਦੂਸ਼ਿਤ ਕੀਤਾ। ਸੇਠ ਜੀ, ਸਰਕਾਰ ਵੱਲੋਂ ਨੋਟਿਸ ਆਇਆ ਹੈ, ਜਿਹੜਾ ਆਪਾਂ ਗੰਦਾ ਤੇ ਦੂਸ਼ਿਤ ਪਾਣੀ ਬਾਹਰ ਸੁੱਟਦੇ ਸੀ, ਹੁਣ ਆਪਾਂ ਬਾਹਰ ਨਹੀਂ ਸੁੱਟ ਸਕਦੇ। ਦੱਸੋ ਹੁਣ ਕੀ ਕਰੀਏ?
करना के है भाई, जैसे पहले करते थे, साथ में गंगा जी बहते हैं, गंगा जी में छोड़ते रहो।
ਪਰ ਸੇਠ ਜੀ, ਗੰਦਲਾ ਤੇ ਦੂਸ਼ਿਤ ਪਾਣੀ ਗੰਗਾ 'ਚ ਸਿੱਟ ਕੇ ਆਪਾਂ ਨੂੰ ਪਾਪ ਲੱਗੂ, ਨਾਲੇ ਗੰਗਾ ਖਰਾਬ ਹੋਊ।
ओ मूर्ख, गंगा जी नहीं दूषित होते, गंगा जी ने तो बड़े बड़े पापियों के पाप धो दिए, बीच में म्हारे भी धो देगी।
ਪਰ ਸੇਠ ਜੀ, ਜੇ ਆਪਾਂ ਗੰਦਲੇ ਤੇ ਦੂਸ਼ਿਤ ਪਾਣੀ ਨੂੰ ਸੋਧ ਕੇ ਨਦੀ 'ਚ ਸਿੱਟੀਏ?
ओ बस, इतना पैसा कौन खर्चा है? इतना खर्चा होएगा, मेहनत होएगी, ऐसे ही फेंकते रहो, जरूरत नहीं मेरे को।
ਪਰ ਸੇਠ ਜੀ, ਜੇ ਆਪਾਂ ਗੰਦਲਾ ਤੇ ਦੂਸ਼ਿਤ ਪਾਣੀ ਗੰਗਾ 'ਚ ਸੁੱਟਾਂਗੇ, ਇਹਦੇ ਨਾਲ ਲੋਕ ਬਿਮਾਰ ਹੋਣਗੇ, ਗੰਗਾ 'ਚ ਰਹਿਣ ਵਾਲੇ ਜੀਵ ਜੰਤੂ ਬਿਮਾਰ ਹੋਣਗੇ, ਉਹੀ ਪਾਣੀ ਅੱਗੇ ਫਸਲਾਂ ਨੂੰ ਜਾਊ, ਫਸਲਾਂ ਖਰਾਬ ਹੋਣਗੀਆਂ।
बात सुन, उनका ही नुकसान होवे ना भाई, उनका ही होवे, है ना? मन्ने तो पीसा चाहिए, पीसा। पीसा म्हारी जेब में पड़ रहा, इब कोई मरे अर जीवे, मन्नू के।
ਸਹੀ ਗੱਲ ਹੈ ਜੀ, ਕੋਈ ਮਰੇ ਚਾਹੇ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਸਾਨੂੰ ਕੀ? ਮਨੁੱਖੀ ਮਲ ਮੂਤਰ, ਕਾਰਖਾਨੇ, ਫੈਕਟਰੀਆਂ ਤਾਂ ਪਾਣੀ ਨੂੰ ਗੰਦਲਾ ਕਰ ਹੀ ਰਹੀਆਂ ਨੇ, ਪਰ ਅਸੀਂ ਕੀ ਕਰ ਰਹੇ ਹਾਂ? ਕੁਦਰਤੀ ਸੋਮਿਆਂ ਦੀ ਦੁਰਵਰਤੋਂ ਕਿਸ ਤਰ੍ਹਾਂ? ਤਾਂ ਆਹ ਦੇਖੋ ਜ਼ਰਾ। ਭਾਈ ਸਾਹਿਬ, ਤੁਸੀਂ ਪਾਈਪ ਲਗਾ ਕੇ ਵਾਹਵਾ ਖੁੱਲ੍ਹੇ ਪਾਣੀ ਨਾਲ ਆਪਣੀ ਕਾਰ ਧੋ ਰਹੇ ਹੋ।
ਹਾਂਜੀ, ਹਾਂਜੀ, ਅਸੀਂ ਨਾ ਵਾਹਵਾ ਖੁੱਲ੍ਹੇ ਦਿਲ ਦੇ ਲੋਕ ਆ ਜੀ। ਨਾਲੇ ਸਰਕਾਰੀ ਟੂਟੀ ਇਹੀ ਤਾਂ ਮੌਜ ਹੈ, ਜਿੰਨਾ ਮਰਜ਼ੀ ਪਾਣੀ ਵਰਤੋ।
ਪਰ 500 ਲੀਟਰ ਪਾਣੀ ਵੇਸਟ ਕਰ ਰਹੇ ਹੋ, ਇਹ ਤਾਂ ਮੂਰਖਤਾ ਹੈ ਨਾ। ਜੇ ਤੁਸੀਂ 15 ਤੋਂ 20 ਲੀਟਰ ਪਾਣੀ ਦੀ ਬਾਲਟੀ ਨਾਲ ਵੀ ਆਪਣੀ ਕਾਰ ਚਮਕਾ ਲਵੋ, ਤਾਂ ਕਿੰਨਾ ਪਾਣੀ ਵੇਸਟ ਹੋਣ ਤੋਂ ਬਚ ਸਕਦਾ ਹੈ?
ਇਹਨੂੰ ਕੋਈ ਦੱਸੇ ਵੀ ਇੰਨਾ ਸਾਡੇ ਕੋਲ ਪਾਣੀ ਆ, ਅਸੀਂ ਇਹਨੂੰ ਆਪਣੇ ਸਿਰ 'ਚ ਮਾਰਨਾ ਹੈ? ਆ ਬਈ, ਅਸੀਂ ਨਹੀਂ ਕੰਜੂਸੀ ਕਰਦੇ।
ਓਹੋ ਭਾਈ ਸਾਹਿਬ, ਮੈਂ ਤਾਂ ਸਮਝਾ ਰਹੀ ਸੀ ਕਿ ਜੇ ਤੁਸੀਂ ਪਾਣੀ ਨਾ ਵੇਸਟ ਕਰੋ, ਕਿੰਨਾ ਪਾਣੀ ਬਚ ਜੇ।
ਉਹ ਬਸ, ਸਮਝ ਗਿਆ ਮੈਂ। ਇੱਥੇ ਆਈ ਆ ਮੈਨੂੰ ਸਮਝਾਣ। ਬਈ ਪਾਣੀ ਮੇਰਾ, ਟੂਟੀ ਦਾ ਕਨੈਕਸ਼ਨ ਵੀ ਮੇਰਾ, ਉੱਤੋਂ ਗੱਡੀ ਵੀ ਮੇਰੀ, ਧੋ ਵੀ ਮੈਂ ਰਿਹਾ। ਤੂੰ ਵਿੱਚ ਮਾਸੀ ਲੱਗਦੀ ਆ, ਆ ਜਾ ਆ।
ਭੈਣ ਜੀ, ਮੈਂ ਦੇਖਿਆ ਤੁਸੀਂ ਆਪਣਾ ਵਿਹੜਾ ਰੋਜ਼ ਪਾਣੀ ਨਾਲ ਧੋਂਦੇ ਹੋ।
ਜੀ, ਮੈਨੂੰ ਨਾ ਸਫਾਈ ਕਰਨ ਦਾ ਸ਼ੌਕ ਹੈ।
ਆ ਤੁਹਾਡੀ ਸਫਾਈ ਕਰਕੇ ਜਿਹੜਾ ਰੋਜ਼ ਗਲੀ 'ਚ ਚੀਕੜ ਵੱਜਦਾ ਹੈ।
ਨਾ ਹੋਰਾਂ ਦੇ ਘਰਾਂ ਮੂਹਰੇ ਵੀ ਜਾਂਦੇ, ਮੇਰੇ ਤੇ ਕਿਉਂ ਚੜ੍ਹਦੀ ਐ?
ਓਹੋ ਭੈਣ ਜੀ, ਜੇ ਤੁਸੀਂ ਆਪਣਾ ਵਿਹੜਾ ਹਫ਼ਤੇ 'ਚ ਇੱਕ ਜਾਂ ਦੋ ਵਾਰ ਧੋਵੋ ਤੇ ਬਾਕੀ ਦਿਨ ਪੋਚਾ ਲਾ ਲਵੋ, ਤਾਂ ਕਿੰਨਾ ਪਾਣੀ ਵੇਸਟ ਹੋਣ ਤੋਂ ਬਚ ਜੇ।
ਲੈ ਬੋਲੀ ਨੀ, ਮੈਂ ਪਾਣੀ ਦਾ ਅਚਾਰ ਪਾਉਣਾ ਹੈ। ਜੇ ਪਾਣੀ ਸਾਫ਼ ਸਫਾਈ ਦੇ ਕੰਮ ਨਹੀਂ ਆਊ ਤਾਂ ਹੋਰ ਕਿਹਦੇ ਕੰਮ ਆਊ? ਨਾਲੇ ਆ ਦੇਖ, ਹੁਣੀ ਪੋਚਾ ਲਾਇਆ, ਲੰਗੂਰ ਜੀ ਨੇ ਕਿਵੇਂ ਪੈੜਾਂ ਕਰਤੀਆਂ। ਵਗ ਜਾ ਉਰੋਂ, ਹੁਣੀ ਲੱਭ ਪਊ ਤੇਰੇ ਵੀ ਗਿੱਟਿਆਂ 'ਚ।